ਓਏ ਇੱਕ ਮਿੰਟ, ਇੱਕ ਮਿੰਟ, ਮਿੰਟ। ਰੋਟੀ ਖਾਣ ਲੱਗੇ ਓ?
ਹਾਂਜੀ ਭਾਜੀ।
ਉਹ ਕਾਹਦੇ ਨਾਲ ਖਾਣ ਲੱਗੇ ਓ?
ਇਹ ਰਾਜਮਾ ਸਬਜ਼ੀ।
ਓ ਭਰਾਵਾ, ਰਾਜਮਾ ਵਾਈ ਹੁੰਦੇ ਆ, ਇਹ ਨਹੀਂ ਖਾਣੇ ਚਾਹੀਦੇ। ਚਿਕਨ ਖਾ ਲੈਂਦੇ ਤੁਸੀਂ ਦੋਵੇਂ?
ਹਾਂਜੀ, ਖਾ ਲੈਂਦੇ।
ਤੇ ਫਿਰ ਏਦਾਂ ਦੱਸੋ, ਚਿਕਨ ਤੁਸੀਂ ਖਾ ਲੈਂਦੇ, ਕਿੰਨਾ ਮੰਗਾਵਾਂ?
ਪਾਈਆ ਮੰਗਾ ਲਓ।
ਪਾਈਆ? ਉਹ ਤਿੰਨ ਜਣੇ ਪਾਈਆ ਚਿਕਨ ਕੀ ਕਰਨਾ ਵਾ?
ਅੱਧਾ ਕਿਲੋ ਮੰਗਾ ਲਓ।
ਅੱਧਾ ਕਿਲੋ ਮੰਗਾ ਲਓ ਫਿਰ।
ਤੁਹਾਡਾ ਦਿਮਾਗ ਖਰਾਬ ਆ, ਅੱਧਾ ਕਿਲੋ ਕਰਨਾ ਵਾ?
ਭਾਜੀ ਨੂੰ ਭੁੱਖ ਲੱਗੀ, ਫਿਰ ਕਿਲੋ ਮੰਗਾਉਣਾ।
ਕਿਲੋ ਮੰਗਾ ਲਈਏ। ਅੱਛਾ, ਇੱਕ ਗੱਲ ਦੱਸੋ ਵੀ ਮਸਾਲਾ ਤੇਜ਼ ਹੋਵੇ ਕਿ ਜਾਂ ਘੱਟ?
ਨਹੀਂ, ਤੇਜ਼ ਹੋਵੇ, ਤੇਜ਼ ਹੋਵੇ। ਕਰਾਰੀ।
ਯਾਰ, ਤੁਹਾਨੂੰ ਪਤਾ ਗਰਮੀ ਆ ਤੇ ਜੇ ਤੇਜ਼ ਮਸਾਲਾ ਪਾ ਲਿਆ ਤੇ ਤੁਹਾਨੂੰ ਖਾਂਸੀ ਵੀ ਆ ਸਕਦੀ ਆ, ਖੜਕਣੀ ਜਿਹੀ ਵੀ ਗਲ ਚ ਲੱਗ ਸਕਦੀ ਆ।
ਹਾਂਜੀ।
ਇੱਥੇ ਜਲਨ ਵੀ ਹੋ ਸਕਦੀ ਮੀਟ ਨਾਲ ਤੁਹਾਨੂੰ।
ਹਾਂਜੀ।
ਤੇ ਤੁਹਾਡੇ ਵਾਸਤੇ ਏਦਾਂ ਕਰਨਾ, ਮੈਂ ਥੋੜਾ ਘੱਟ ਮੰਗਾ ਲੈਣਾ।
ਹਾਂਜੀ, ਹਾਂਜੀ।
ਹੈਨਾ?
ਮੰਗਾ ਲਓ ਕੋਈ ਨੀ।
ਤੇ ਤੁਹਾਡੇ ਵਾਸਤੇ ਮੈਂ ਬਟੇਰੇ ਨਾ ਮੰਗਾਣਾ ਦੋ?
ਉਹ ਕੀ ਹੁੰਦਾ?
ਉਹ ਵੀ ਚਿਕਨ ਹੀ ਹੁੰਦਾ ਵਾ।
ਉਹ ਨਹੀਂ ਆਪਾਂ ਖਾਂਦੇ।
ਅਸੀਂ ਉਹ ਨਹੀਂ ਖਾਂਦੇ।
ਤੇ ਏਦਾਂ ਕਰਦਾ ਮੈਂ ਤੁਹਾਡੇ ਵਾਸਤੇ ਯਾਰ ਮੱਛੀ ਨਾ ਮੰਗਾਦਾ ਥੋੜੀ?
ਖਾਣੀ?
ਨਹੀਂ ਜੀ, ਮੱਛੀ ਨਹੀਂ।
ਮੱਛੀ ਨਹੀਂ ਤੂੰ ਖਾਂਦਾ? ਤੂੰ ਏਦਾਂ ਕਰ, ਤੇਰੇ ਵਾਸਤੇ ਮੈਂ ਕੋਈ ਖਾਸ ਵਧੀਆ ਚੀਜ਼ ਮੰਗਾਉਣਾ, ਪਨੀਰ ਨਾ ਮੰਗਾਦਾ ਤੈਨੂੰ?
ਇਹ ਜੀ ਪਨੀਰ ਜੀ।
ਅੱਛਾ, ਤੂੰ ਪਨੀਰ ਵੀ ਨਹੀਂ ਗਾ ਖਾਂਦਾ?
ਹਾਂਜੀ, ਹਾਂਜੀ।
ਇਹਦਾ ਮਤਲਬ ਆ ਵੀ ਤੂੰ ਪਨੀਰ ਨਹੀਂ ਖਾਂਦਾ। ਏਦਾਂ ਕਰ, ਮੈਂ ਤੇਰੇ ਲਈ ਆਂਡੇ ਨਾ ਮੰਗਾਦਾ, ਫਿਰ ਰੋਟੀ ਵਧੀਆ ਖਾਵਾਂਗੇ ਤਿੰਨੇ ਜਾਣੇ।
ਮੰਗਾ ਲਓ।
ਮੰਗਾ ਲਓ, ਮੰਗਾ ਲਓ।
ਯਾਰ, ਆਂਡਿਆਂ ਨੂੰ ਛੱਡ, ਆਂਡੇ ਯਾਰ ਪਤਾ ਕੀ, ਅੱਜ ਗਰਮੀ ਆ, ਆਂਡਿਆਂ
ਭਾਜੀ, ਛੇਤੀ ਨਾਲ, ਸਾਨੂੰ ਭੁੱਖ ਲੱਗੀ ਆ।
ਮੈਂ ਏਦਾਂ ਕਰਦਾ।
ਹਾਂਜੀ।
ਮੈਂ ਪਨੀਰ ਦੀ ਭੁਰਜੀ ਮੰਗਾ ਦੇਣਾ ਤੁਹਾਨੂੰ।
ਇਹਨੂੰ ਢੱਕ ਦਾਂ?
ਇਹਨੂੰ ਢੱਕ ਦਿਓ। ਪਨੀਰ ਦੀ ਭੁਰਜੀ ਮੰਗਾ ਦਾਂ?
ਮੰਗਾ ਦੇ।
ਮੰਗਾ ਦਿਓ, ਮੰਗਾ ਦਿਓ।
ਓ ਯਾਰ, ਪਨੀਰ ਨੂੰ ਛੱਡੋ, ਉਹ ਤੁਹਾਡੇ ਭੁਰਜੀ ਜਿਹੜੀ ਤੇ ਦੰਦਾਂ 'ਚ ਫਸ ਜਾਣੀ ਆ, ਮੈਂ ਇਹ ਕਰਕੇ ਨਹੀਂ ਮੰਗਾਉਣ ਡਿਆ।
ਭਾਈ ਛੇਤੀ ਕਰੋ, ਸਾਨੂੰ ਭੁੱਖ ਲੱਗੀ ਆ।
ਭੁੱਖ ਲੱਗੀ ਭਾਜੀ।
ਤੁਹਾਡੇ ਵਾਸਤੇ ਮੈਂ ਇੰਨਾ ਕੁਛ ਮੰਗਾਉਣ ਲੱਗਾ ਕਿ ਤੁਸੀਂ ਯਾਦ ਕਰੋਗੇ ਵੀ ਕਿਸੇ ਨਾਲ ਰੋਟੀ ਖਾਧੀ ਬਹਿ ਕੇ। ਏਦਾਂ ਕਰਦਾ।
ਦੱਸੋ।
ਮੈਂ ਤੁਹਾਡੇ ਵਾਸਤੇ ਨਾ, ਉਹ ਮੈਂ ਨਾ ਤੁਹਾਨੂੰ ਬੱਕਰੇ ਦਾ ਮੀਟ ਖਵਾਉਣਾ ਤੁਹਾਨੂੰ ਅੱਜ, ਇੱਦਾਂ ਵੱਢ ਵੱਢ ਚਿਕਨ ਖਾਣਾ ਵਾ।
ਮੰਗਾ ਲਓ।
ਉਹ ਮੰਗਵਾ ਦੂੰਗਾ ਤੇ ਪਰ ਇਹਦਾ ਸਰੀਰ ਵੇਖ, ਬੱਕਰਾ ਝੱਲ ਲਊਗਾ? ਇਹਨੇ ਤਿੰਨ ਵਾਰੀ ਬਾਹਰ ਨੂੰ ਚੱਲ ਜਾਣਾ ਵਾ।
ਨਹੀਂ, ਉਹ ਅੱਗੇ ਵੀ ਖਾਂਦਾ, ਕੋਈ ਗੱਲ ਨਹੀਂ।
ਤੂੰ ਵੀ ਏਦਾਂ ਕਰ, ਮੈਂ ਤੇਰੇ ਵਾਸਤੇ ਬਟਨ ਚਿਕਨ ਮੰਗਾਉਣਾ।
ਭਾਜੀ ਮੰਗਾ ਲਓ, ਹੁਣ ਭੁੱਖ ਲੱਗੀ ਆ।
ਲੱਗੀ ਜਲਦੀ।
ਓ ਭਰਾ, ਤੇਰੇ ਤੇ ਮੈਂ ਮਟਨ ਚਿਕਨ ਮੰਗਾਉਣਾ।
ਮੰਗਾ ਲਓ, ਭੁੱਖ ਲੱਗੀ ਏ ਜਲਦੀ।
ਜੇ ਜ਼ਿਆਦਾ ਭੁੱਖ ਲੱਗੀ ਤੇ ਤੈਨੂੰ ਰਾੜਾ ਚਿਕਨ ਨਾ ਮੰਗਾ ਕੇ ਦੇਵਾਂ?
ਮੰਗਾ ਲਓ, ਮੰਗਾ ਲਓ।
ਉਹ ਵੀ
ਭਾਜੀ, ਛੇਤੀ ਮੰਗਾ ਲਓ, ਭੁੱਖ ਲੱਗੀ, ਮੇਰੇ ਜਾਨ ਨਿਕਲਦੀ ਭੁੱਖ ਨਾਲ।
ਉਹ ਤੁਹਾਡੀ ਜਾਨ ਭੁੱਖ ਨਾਲ ਤੇ ਜਿਹੜੀ ਨਿਕਲ ਰਹੀ ਤੇ ਤੁਹਾਨੂੰ ਮੈਂ ਇੰਨੀਆਂ ਚੀਜ਼ਾਂ ਮੰਗਾ ਕੇ ਦੇਣ ਲੱਗਾ, ਆਰਡਰ ਕਰਤਾ। ਉਹ ਯਾਰ ਇੱਕ ਮਿੰਟ, ਆਰਡਰ ਕੀਤਿਆਂ ਟਾਈਮ ਬੜਾ ਲੱਗਣਾ। ਮੈਂ ਉਹ ਸਾਹਮਣੀ ਦੁਕਾਨ ਤੋਂ ਆਪ ਲਿਆ ਕੇ ਖੁਦ ਨਾ ਬਣਾਵਾਂ?
ਭਾਜੀ ਲਿਆਓ ਤੇ ਲਿਆਓ, ਤੁਸੀਂ ਜਾਨ ਸਾਡੀ ਦੁੱਖਣੇ ਪਾਈ ਆ।
ਮੱਖਣ ਪਾਵਾਂਗੇ, ਟਮਾਟਰ, ਖੀਰੇ ਖੂਰੇ ਸਭ ਪਾ ਕੇ ਫੇਰ ਬਣਾਉਣੇ ਆ ਤੇਰੇ ਵਾਸਤੇ।
ਭਾਜੀ, ਭੁੱਖ ਲੱਗੀ ਆ।
ਕੁੰਬੀ ਚਿਕਨ ਨਾ ਬਣਾ ਦਾਂ ਤੈਨੂੰ ਮੈਂ?
ਭੁੱਖ ਲੱਗੀ, ਬਣਾ ਲਓ।
ਯਾਰ।
ਚੱਲ ਹੁਣ।
ਓਏ, ਚੱਲ, ਕਿੱਥੋਂ ਆ ਗਿਆ?
ਚੱਲ ਹੁਣ।
ਚੱਲ, ਨਿਕਲ ਇੱਥੋਂ।
ਆ ਭੁੱਖ ਲੱਗੀ।
ਅਰੇ, ਚੱਲ, ਚੱਲ। ਤੂੰ ਇਹ ਕਿੱਥੋਂ ਆ ਗਿਆ ਇਹ?
ਚੱਲ ਖਾ।
ਰੋਟੀ ਨਹੀਂ ਖਾਣ ਦੀ ਦਿੰਦਾ।
ਹਾਂ, ਮੈਂ ਖਾ
ਐਵੇਂ ਪਤਾ ਨੀ ਕਿੱਥੋਂ ਆ ਗਿਆ।
ਖਾ ਰੋਟੀ।